ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਵਾਰਾਂ Bhai Gurdas Ji Vaar ਸਤਾਈਵੀਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਲੇਲੇ ਮਜਨੂੰ ਆਸ਼ਿਕੀ ਚੌ ਚੱਕੀ ਜਾਤੀ, ਸੋਰਠ ਬੀਜਾ ਗਾਵੀਐ ਜਸ ਸੋ ਘੜਾ ਵਾਤੀ। ਸੱਸੀ ਪੁੰਨੂ ਦੋਸਤੀ ਹੋਏ ਜਾਤ ਅਜਾਤੀ, ਮਹੀਂਵਾਲ ਨੋ ਸੋਹਣੀ ਨੈ ਤਰਦੀ ਰਾਤੀ। ਰਾਂਝਾ ਹੀਰ ਵਖਾਣੀਐ ਉਹ ਪਿਰਮ ਪਰਾਤੀ, ਪੀਰ ਮੁਰੀਦਾਂ ਪਿਰਹੜੀ ਗਾਵਨ ਪ੍ਰਭਾਤੀ। ਅਮਲੀ ਅਮਲ ਨਾ ਛੱਡਣੀ ਹੋਏ ਬਹਿਨ ਇਕੱਠੇ, ਜਿਉ ਜੂਏ ਜੁਆਰੀਆ ਲਗ ਦਾਵ ਉਪੱਠੇ। ਚੋਰੀ ਚੋਰ ਨਾ ਪੱਲਰੇ ਦੁਖ ਸਹਿਨ ਗਰਠੇ, ਰਹਿਨ ਨ ਗਣਕਾ ਵਾੜਿਓ ਵੇ ਕਰਮੀ ਲੱਠੇ। ਪਾਪੀ ਪਾਪ ਕਮਾਵਦੇ ਹੋਏ ਫਿਰਦੇ ਨੱਠੇ, ਪੀਰ ਮੁਰੀਦਾਂ ਪਿਰਹੜੀ ਸਭ ਪਾਪ ਪਣਠੇ। ਭਵਰੇ ਵਾਸ ਵਿਨਾਸ਼ ਹੈ ਫਿਰਦਾ ਫੁਲਵਾੜੀ, ਜਲੈ ਪਤੰਗ ਨਿਸੰਗ ਹੋਏ ਕਰ ਅੱਖ ਉਘਾੜੀ। ਮਿਰਗ ਨਾਦ ਬਿਸਮਾਦ ਹੋਏ ਫਿਰਦਾ ਉਜਾੜੀ, ਕੁੰਡੀ ਫਾਥੇ ਮੱਛ ਜਿਉ ਰਸ ਜੀਭ ਵਿਗਾੜੀ। ਹਾਥਣ ਹਾਥੀ ਫਾਹਿਆ ਦੁਖ ਸਹੈ ਦਿਹਾੜੀ, ਪੀਰ ਮੁਰੀਦਾਂ ਪਿਰ ਪਿਰਹੜੀ ਲਾਏ ਨਿਜ ਘਰ ਤਾੜੀ। ਚੰਦ ਚਕੋਰ ਪ੍ਰੀਤ ਹੈ ਲਾਏ ਤਾਰ ਨਿਹਾਲੇ, ਚਕਵੀ ਸੂਰਜ ਹੇਤ ਹੈ ਮਿਲ ਹੋਨ ਸੁਖਾਲੇ। ਨੇਹੁ ਕੰਵਲ ਜਲ ਜਾਣੀਐ ਖਿੜ ਮੂੰਹ ਵਿਖਾਲੇ, ਮੋਰ ਬਬੀਹੇ ਬੋਲਦੇ ਵੇਖ ਬੱਦਲ ਕਾਲੇ। ਨਾਰ ਭਤਾਰ ਪਿਆਰ ਹੈ ਮਾਂ ਪੁੱਤ ਸੰਭਾਲੇ, ਪੀਰ ਮੁਰੀਦਾਂ ਪਿਰਹੜੀ ਉਹ ਨਿਬਹਿ ਨਾਲੇ। ਰੂਪੈ ਕਾਮੇ ਦੋਸਤੀ ਜਗ ਅੰਦਰ ਜਾਣੀ, ਭੁਖੈ ਸਾਧੈ ਗੰਢ ਹੈ ਉਹ ਬਿਰਤੀ ਹਾਣੀ। ਘੁਲ ਮਿਲ ਮਿਚਲ ਲਬ ਮਾਲ ਇਤ ਭਰਮ ਭੁਲਾਣੀ, ਊਗੈ ਸੌੜ ਪਲੰਗ ਜਿਉ ਸਭ ਰੈਣ ਵਿਹਾਣੀ। ਸੋਹਣੇ ਸਭ ਰੰਗ ਮਾਣੀਅਨ ਕਰ ਚੋਜ ਵਿਡਾਣੀ, ਪੀਰ ਮੁਰੀਦਾਂ ਪਿਰਹੜੀ ਉਹ ਅਕਥ ਕਹਾਣੀ।
ਮਾਨ ਸਰੋਵਰ ਹੰਸਲਾ ਖਾਏ ਮਾਣਕ ਮੋਤੀ, ਕੋਇਲ ਅੰਬ ਪ੍ਰੀਤ ਹੈ ਮਿਲ ਬੋਲ ਸਰੋਤੀ। ਚੰਦਨ ਵਾਸ ਵਨਾਸਪਤ ਹੋਏ ਪਾਸ ਖਲੋਤੀ, ਲੋਹਾ ਪਾਰਸ ਭੇਟਿਐ ਹੋਏ ਕੰਚਨ ਜੋਤੀ। ਨਦੀਆਂ ਨਾਲੇ ਗੰਗ ਮਿਲ ਹੋਨ ਛੋਤ ਅਛੋਤੀ, ਪੀਰ ਮੁਰੀਦਾਂ ਪਿਰਹੜੀ ਇਹ ਖੇਪ ਸੌਤੀ। ਸਾਹਰ ਪੀਹਰ ਪਖ ਤ੍ਰੈ ਘਰ ਨਾਨੇ ਹਾਲਾ, ਸਹੁਰਾ ਸੱਸ ਵਖਾਣੀਐ ਸਾਲੀ ਤੇ ਸਾਲਾ। ਮਾਂ ਪਿਓ ਭੈਣਾਂ ਭਾਇਰਾ ਪਰਵਾਰ ਦੁਰਾਲਾ, ਨਾਨਾ ਨਾਨੀ ਮਾਸੀਆਂ ਮਾਮੇ ਜੰਜਾਲਾ। ਸੋਨਾ ਰੂਪਾ ਸੰਜੀਐ ਹੀਰਾ ਪਰਵਾਲਾ, ਪੀਰ ਮੁਰੀਦਾਂ ਪਿਰਹੜੀ ਇਹ ਸਾਖ ਸੁਖਾਲਾ। ਵਣਜ ਕਰੈ ਵਾਪਾਰੀਆ ਤਿਤ ਲਾਹਾ ਤੋਟਾ, ਕਿਰਸਾਣੀ ਕਿਰਸਾਨ ਕਰ ਹੋਏ ਦੁਬਲਾ ਮੋਟਾ। ਚਾਕਰ ਲੱਗੈ ਚਾਕਰੀ ਰਣ ਖਾਂਦਾ ਚੋਟਾਂ, ਰਾਜ ਜੋਗ ਸੰਸਾਰ ਵਿੱਚ ਵਣ ਖੰਡ ਗੜ ਕੋਟਾ। ਅੰਤ ਕਾਲ ਜਮ ਜਾਲ ਪੈ ਪਾਏ ਫਲ ਫੋਟਾ, ਪੀਰ ਮੁਰੀਦਾਂ ਪਿਰਹੜੀ ਹੋਏ ਕਦੇ ਨਾ ਤੋਟਾ। ਅੱਖੀਂ ਵੇਖ ਨ ਰੱਜੀਆਂ ਬਹੁ ਰੰਗ ਤਮਾਸ਼ੇ, ਉਸਤਤ ਨਿੰਦਾ ਕੰਨ ਸੁਣ ਰੋਵਣ ਤੈ ਹਾਸੇ। ਸਾਦੀ ਜੀਭ ਨ ਰੱਜੀਆਂ ਕਰ ਭੋਗ ਬਿਲਾਸੇ, ਨੱਕ ਨ ਰੱਜਾ ਵਾਸ ਲੈ ਦੁਰਗੰਧ ਸੁਆਸੇ। ਰੱਜ ਨ ਕੋਈ ਜੀਵਿਆ ਕੂੜੇ ਪਰਵਾਸੇ, ਪੀਰ ਮੁਰੀਦਾਂ ਪਿਰਹੜੀ ਸੱਚੀ ਰਹਿ ਰਾਸੇ। ਧ੍ਰਿਗ ਸਿਰ ਜੋ ਗੁਰ ਨਾ ਨਿਵੈ ਗੁਰ ਲੱਗੈ ਨ ਚਰਨੀ, ਧ੍ਰਿਗ ਲੋਇਣ ਗੁਰ ਦਰਸ ਵਿਣ ਵੇਖੈ ਪਰ ਤਰਨੀ। ਧ੍ਰਿਗ ਸਰਵਣ ਉਪਦੇਸ਼ ਵਿਣ ਸੁਣ ਸੁਰਤ ਨ ਧਰਨੀ, ਧ੍ਰਿਗ ਜਿਹਬਾ ਗੁਰ ਸ਼ਬਦ ਵਿਣ ਹੋਰ ਮੰਤਰ ਸਿਮਰਣੀ। ਵਿਣ ਸੇਵਾ ਧ੍ਰਿਗ ਹੱਥ ਪੈਰ ਹੋਰ ਨਿਹਫਲ ਕਰਨੀ, ਪੀਰ ਮੁਰੀਦਾਂ ਪਿਰਹੜੀ ਸੁਖ ਸਤਿਗੁਰ ਸ਼ਰਣੀ। ਹੋਰ ਤੋ ਰੰਗ ਨ ਰਚੀਐ ਸਭ ਕੂੜ ਦਿਸੰਦਾ, ਹੋਰ ਤ ਸਾਧ ਨ ਲੱਗੀਐ ਹੋਏ ਵਿਸਲ ਗੰਦਾ। ਹੋਰ ਤੋ ਰਾਗ ਨ ਰੀਝੀਐ ਸੁਣ ਸੁਖ ਨ ਲਹੰਦਾ, ਹੋਰ ਬੁਰੀ ਕਰਤੂਤ ਹੈ ਲੱਗੈ ਫਲ ਮੰਦਾ। ਹੋਰ ਤੋ ਪੰਥ ਨ ਚੱਲੀਐ ਠੱਗ ਚੋਰ ਮਹੰਦਾ, ਪੀਰ ਮੁਰੀਦਾਂ ਪਿਰਹੜੀ ਸੱਚ ਸੱਚ ਮਿਲੰਦਾ।
ਦੂਜੀ ਆਸ ਵਿਨਾਸ਼ ਹੈ ਪੂਰੀ ਕਿਉ ਹੋਵੈ। ਦੂਜਾ ਮੋਹ ਸੋ ਧਰੋਹ ਸਭ ਉਹ ਅੰਤ ਵਿਗੋਵੈ। ਦੂਜਾ ਕਰਮ ਸੋ ਭਰਮ ਹੈ ਕਰ ਅਵਗਣ ਰੋਵੈ। ਦੂਜਾ ਸੰਗ ਕੁਢੰਗ ਹੈ ਕਿਉ ਭਰਿਆ ਧੋਵੈ। ਦੂਜਾ ਭਉ ਕੁਦਾਉ ਹੈ ਹਾਰ ਜਨਮ ਖਲੋਵੈ। ਪੀਰ ਮੁਰੀਦਾਂ ਪਿਰਹੜੀ ਗੁਣ ਗੁਣੀ ਪਰੋਵੈ। ਅਮਿਓ ਦਿਸ਼ਟ ਕਰ ਕੱਛ ਵਾਂਗ ਭਵਜਲ ਵਿੱਚ ਰਖੈ। ਗਿਆਨ ਅੰਸ ਦੇ ਹੰਸ ਵਾਂਗ ਬੁਝ ਭਖ ਅਭਖੈ। ਸਿਮਰਨ ਕਰਦੇ ਕੂੰਜ ਵਾਂਗ ਉਠ ਲਖੈ ਅਲਖੈ। ਮਾਤਾ ਬਾਲਕ ਹੇਤ ਕਰ ਉਹ ਸੌ ਨ ਚਖੈ। ਸਤਿਗੁਰ ਪੁਰਖ ਦਿਆਲ ਹੈ ਗੁਰ ਸਿੱਖ ਪਰਖੈ। ਪੀਰ ਮੁਰੀਦਾਂ ਪਿਰਹੜੀ ਲੱਖ ਮੁਲਿਅਨ ਕਖੈ। ਦਰਸ਼ਨ ਦੇਖ ਪਤੰਗ ਜਿਉ ਜੋਤੀ ਜੋਤ ਸਮਾਵੈ। ਸ਼ਬਦ ਸੁਰਤ ਲਿਵ ਮਿਰਗ ਜਿਉ ਅਨਹਦ ਲਿਵ ਲਾਵੈ। ਸਾਧ ਸੰਗਤ ਵਿੱਚ ਮੀਨ ਹੋਏ ਗੁਰਮਤਿ ਸੁਖ ਪਾਵੈ। ਚਰਨ ਕਮਲ ਚਿਤ ਭਵਰ ਹੋਏ ਸੁਖ ਰੈਣ ਵਿਹਾਵੈ। ਗੁਰ ਉਪਦੇਸ਼ ਨ ਵਿਸਰੈ ਬਾਬੀਹਾ ਧਿਆਵੈ। ਪੀਰ ਮੁਰੀਦਾਂ ਪਿਰਹੜੀ ਦੁਬਿਧਾ ਨ ਸਖਾਵੈ। ਦਾਤਾ ਉਹ ਨ ਮੰਗੀਐ ਫਿਰ ਮੰਗਣ ਜਾਈਐ। ਹੋਛਾ ਸ਼ੌਹ ਨ ਕੀਚਈ ਫਿਰ ਪਛੋਤਾਈਐ। ਸਾਹਿਬ ਉਹ ਨ ਸੇਵੀਐ ਜਮ ਡੰਡ ਸਹਾਈਐ। ਹਉਮੈ ਰੋਗ ਨ ਕਟਈ ਉਹ ਵੈਦ ਨ ਲਾਈਐ। ਦੁਰਮਤ ਮੈਲ ਨ ਉਤਰੈ ਕਿਉ ਤੀਰਥ ਨਾਈਐ। ਪੀਰ ਮੁਰੀਦਾਂ ਪਿਰਹੜੀ ਸੁਖ ਸਹਿਜ ਸਮਾਈਐ। ਮਾਲ ਮੁਲਕ ਚਤੁਰੰਗ ਦਲ ਦੁਨੀਆ ਪਾਤਸ਼ਾਹੀ। ਰਿੱਧ ਸਿੱਧ ਨਿਧ ਬਹੁ ਕਰਾਮਾਤ ਸਭ ਖਲਕੋ ਮਾਹੀ। ਚਿਰ ਜੀਵਨ ਬਹੁ ਹੰਢਣਾ ਗੁਣ ਗਿਆਨ ਉਗਾਹੀ। ਹੋਰਸ ਕਿਸੇ ਨ ਜਾਣੀ ਚਿਤ ਬੇਪਰਵਾਹੀ। ਦਰਗਹਿ ਢੋਈ ਨਾ ਲਹੈ ਦੁਬਿਧਾ ਬਦਰਾਹੀ। ਪੀਰ ਮੁਰੀਦਾਂ ਪਿਰਹੜੀ ਸੋ ਕਾਹੀ। ਵਿਣ ਗੁਰ ਹੋਰ ਧਿਆਨ ਹੈ ਸਭ ਦੂਜਾ ਭਾਉ। ਵਿਣ ਗੁਰ ਸ਼ਬਦ ਗਿਆਨ ਹੈ ਫਿੱਕਾ ਅਲਾਉ। ਵਿਣ ਗੁਰ ਚਰਣਾ ਪੂਜਣਾ ਸਭ ਕੂੜਾ ਸੁਆਉ। ਵਿਣ ਗੁਰ ਬਚਨ ਜੋ ਮੰਨਣਾ ਊਰਾ ਪਰਥਾਉ। ਸਾਧ ਸੰਗਤ ਵਿਣ ਸੰਗ ਹੈ ਸਭ ਕੱਚਾ ਚਾਉ। ਪੀਰ ਮੁਰੀਦਾਂ ਪਿਰਹੜੀ ਜਿਣ ਜਾਣਨ ਦਾਉ।
ਲੱਖ ਸਿਆਣਪ ਸੁਰਤ ਲੱਖ, ਲੱਖ ਗੁਣ ਚਤੁਰਾਈ। ਲੱਖ ਮਤ ਬੁੱਧ ਸੁਧ ਗਿਆਨ ਧਿਆਨ ਲੱਖ ਪਤ ਵਡਿਆਈ। ਲੱਖ ਜਪ ਤਪ ਲੱਖ ਸੰਜਮਾ ਲੱਖ ਤੀਰਥ ਨਾਈ। ਕਰਮ ਧਰਮ ਲੱਖ ਜੋਗ ਭੋਗ ਲੱਖ ਪਾਠ ਪੜਾਈ। ਆਪ ਗਣਾਏ ਵਿਗੁਚਣਾ ਉਹ ਥਾਇ ਨ ਪਾਈ। ਪੀਰ ਮੁਰੀਦਾਂ ਪਿਰਹੜੀ ਹੋਏ ਆਪ ਗਵਾਈ। ਪੈਰੀਂ ਪੈ ਪਖਾਕ ਹੋਏ ਛੱਡ ਮਣੀ ਮਨੂਰੀ। ਪਾਣੀ ਪੱਖਾ ਪੀਹਣਾ ਨਿਤ ਕਰੈ ਮਜੂਰੀ। ਤਰੱਪੜ ਝਾੜ ਵਿਛਾਇਂਦਾ ਚੁੱਲ੍ਹ ਝੋਕ ਨਾ ਝੂਰੀ। ਮੁਰਦੇ ਵਾਂਗ ਮੁਰੀਦ ਹੋਏ ਕਰ ਸਿਦਕ ਸਬੂਰੀ। ਚੰਦਨ ਹੋਵੈ ਸਿਮਲੋ ਫਲ ਵਾਸ ਹਜੂਰੀ। ਪੀਰ ਮੁਰੀਦਾਂ ਪਿਰਹੜੀ ਗੁਰਮੁਖ ਮਤ ਪੂਰੀ। ਗੁਰ ਸੇਵਾ ਦਾ ਫਲ ਘਣਾ ਕਿਨ ਕੀਮਤ ਹੋਈ। ਰੰਗ ਸੁਰੰਗ ਅਚਰਜ ਹੈ ਵੇਖਾਲੈ ਸੋਈ। ਸਾਧ ਵੱਡਾ ਵਿਸਮਾਦ ਹੈ ਰਸ ਗੁੰਗੇ ਗੋਈ। ਉਤਭੁਜ ਵਾਸ ਨਿਵਾਸ ਹੈ ਕਰ ਚਲਤ ਸਮੋਈ। ਤੋਲ ਅਤੋਲ ਅਮੋਲ ਹੈ ਜਰੈ ਅਜਰ ਕੋਈ। ਪੀਰ ਮੁਰੀਦਾਂ ਪਿਰਹੜੀ ਜਾਣੈ ਜਾਣੋਈ। ਚੰਨਣ ਹੋਵੈ ਚੰਨਣੋ ਕੋ ਚਲਤ ਨਾ ਜਾਣੈ। ਦੀਵਾ ਬਲਦਾ ਦੀਵਿਓ ਸਮਸਰ ਪਰਵਾਣੈ। ਪਾਣੀ ਰਲਦਾ ਪਾਣੀਐ ਤਿਸ ਕੋ ਨ ਸਿਝਾਣੈ। ਭ੍ਰਿੰਗੀ ਹੋਵੈ ਕੀੜਿਓ ਕਿਵ ਆਖ ਵਖਾਣੈ। ਸੱਪ ਛੁਡੰਦਾ ਕੂੰਜਨੋ ਕਰ ਚੋਜ ਵਿਡਾਣੈ। ਪੀਰ ਮੁਰੀਦਾਂ ਪਿਰਹੜੀ ਹੈਰਾਨ ਹੈਰਾਣੇ। ਫੁੱਲੀ ਵਾਸ ਨਿਵਾਸ ਹੈ ਕਿਤ ਜੁਗਤ ਸਮਾਣੀ। ਫਲਾਂ ਅੰਦਰ ਜਿਉ ਸਾਧ ਬਹੁ ਸਿੰਜੇ ਇਕ ਪਾਣੀ। ਘਿਓ ਦੁੱਧ ਵਿੱਚ ਵਖਾਣੀਐ ਕੋ ਮਰਮ ਨ ਜਾਣੀ। ਜਿਉ ਬਸੰਤਰ ਕਾਠ ਵਿੱਚ ਉਹ ਅਲਖ ਵਿਡਾਣੀ। ਗੁਰਮੁਖ ਸੰਜਮ ਨਿਕਲੈ ਪ੍ਰਗਟ ਪਰਵਾਣੀ। ਪੀਰ ਮੁਰੀਦਾਂ ਪਿਰਹੜੀ ਸੰਗਤ ਗੁਰਬਾਣੀ। ਦੀਪਕ ਜਲੈ ਪਤੰਗ ਵੰਸ ਫਿਰ ਦੇਖ ਨ ਹਟੈ। ਜਲ ਵਿੱਚੋਂ ਫੜ ਕੱਢੀਐ ਮੱਛ ਨੇਹੁ ਨ ਘਟੈ। ਕੰਡਾ ਹੇੜੈ ਮਿਰਗ ਜਿਉ ਸੁਣ ਨਾਦ ਪਲਟੈ। ਭਵਰੈ ਵਾਸ ਵਿਣਾਸ ਹੈ ਫੜ ਕਵਲ ਸੰਘਟੈ। ਗੁਰਮੁਖ ਸੁਖ ਫਲ ਪਿਰਮ ਰਸ ਬਹੁ ਬੰਧਨ ਕਟੈ। ਧੰਨ ਧੰਨ ਗੁਰ ਸਿੱਖ ਵੰਸ ਧੰਨ ਗੁਰਮਤਿ ਨਿਧ ਖਟੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਰ ਅਠਾਈਵੀਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਵਾਲੋਂ ਨਿੱਕੀ ਆਖੀਐ, ਖੰਡੇ ਧਾਰੋਂ ਸੁਣੀਐ ਤਿੱਖੀ। ਆਖਣ ਆਖ ਨ ਸਕੀਐ, ਲੇਖ ਅਲੇਖ ਨ ਜਾਈ ਲਿਖੀ। ਗੁਰਮੁਖ ਪੰਥ ਵਖਾਣੀਐ, ਅੱਪੜ ਨ ਸਕੈ ਇਕਤ ਵਿਖੀ। ਸਿਲ ਅਲੂਣੀ ਚਟਣੀ, ਤੁਲ ਨਾ ਲਖ ਅਮਿਓ ਰਸ ਇਖੀ। ਗੁਰਮੁਖ ਸੁਖ ਫਲ ਪਾਇਆ, ਭਾਏ ਭਗਤ ਵਿਰਲੀ ਜੋ ਬਿਰਖੀ। ਸਤਿਗੁਰ ਤੁਠੈ ਪਾਈਐ, ਸਾਧ ਸੰਗਤ ਗੁਰਮਤਿ ਗੁਰ ਸਿੱਖੀ। ਚਾਰ ਪਦਾਰਥ ਭਿਖਕ ਭਿੱਖੀ। ਚਾਰ ਪਦਾਰਥ ਆਖੀਅਨ, ਸਤਿਗੁਰ ਦੇ ਨ ਗੁਰ ਸਿੱਖ ਮੰਗੈ। ਅੱਠ ਸਿਧੀ ਨਿਧੀ ਨਵੈ, ਰਿੱਧ ਨ ਗੁਰ ਸਿੱਖ ਢਾਕੈ ਟੰਗੈ। ਕਾਮ ਧੇਣ ਲਖ ਲਖਮੀ, ਪਹੁੰਚ ਨ ਹੰਗੈ ਢੰਗ ਸੁਢੰਗੈ। ਲੱਖ ਪਾਰਸ ਲੱਖ ਪਾਰ ਜਾਤ, ਹੱਥ ਨ ਛੋਂਦਾ ਫਲ ਨਾ ਅਭੰਗੈ। ਤੰਤ ਮੰਤ ਪਖੰਡ ਲੱਖ, ਬਾਜੀਗਰ ਬਾਜ਼ਾਰੀ ਨੰਗੈ। ਪੀਰ ਮੁਰੀਦੀ ਗਾਖੜੀ, ਇਕਸ ਅੰਗ ਨ ਅੰਗਣ ਅੰਗੈ। ਗੁਰਸਿੱਖ ਦੂਜੈ ਭਾਵੋ ਸੰਗੈ। ਗੁਰ ਸਿੱਖੀ ਦਾ ਸਿੱਖਣਾ, ਨਾਦ ਨ ਵੇਦ ਨ ਆਖ ਵਖਾਣੈ। ਗੁਰ ਸਿੱਖੀ ਦਾ ਲਿਖਣਾ, ਲੱਖ ਨ ਚਿੱਤਰ ਗੁਪਤ ਲਿਖ ਜਾਣੈ। ਗੁਰ ਸਿੱਖੀ ਦਾ ਸਿਮਰਨੋ, ਸ਼ੇਖ ਅਸੰਖ ਨ ਰੇਖ ਸਿੰਝਾਣੈ। ਗੁਰ ਸਿੱਖੀ ਦਾ ਵਰਤਮਾਨ, ਵੀਹ ਇੱਕੀ ਉਲੰਗ ਪਛਾਣੈ। ਗੁਰ ਸਿੱਖੀ ਦਾ ਬੁੱਝਣਾ, ਗਿਆਨ ਧਿਆਨ ਅੰਦਰ ਕਿਵ ਆਣੈ। ਗੁਰ ਪ੍ਰਸਾਦੀ ਸਾਧ ਸੰਗ, ਸ਼ਬਦ ਸੁਰਤ ਹੋਏ ਮਾਣ ਨਿਮਾਣੈ। ਭਾਏ ਭਗਤ ਵਿਰਲਾ ਰੰਗ ਮਾਣੈ। ਗੁਰ ਸਿੱਖੀ ਦਾ ਸਿੱਖਣਾ, ਗੁਰਮੁਖ ਸਾਧ ਸੰਗਤ ਦੀ ਸੇਵਾ। ਦਸ ਅਵਤਾਰ ਨਾ ਸਿੱਖਿਆ, ਗੀਤਾ ਗੋਸ਼ਟ ਅਲਖ ਅਭੇਵਾ। ਵੇਦ ਨ ਜਾਣਨ ਭੇਦ, ਕਿਹੁ ਲਿਖ ਪੜ ਸੁਣ ਸਣ ਦੇਵੀ ਦੇਵਾ। ਸਿੱਧ ਨਾਥ ਨ ਸਮਾਧ ਵਿੱਚ, ਤੰਤ ਨ ਮੰਤ ਲੰਘਾਇਨ ਖੇਵਾ। ਲੱਖ ਭਗਤ ਜਗਤ ਵਿੱਚ, ਲਿਖ ਨ ਗਏ ਗੁਰ ਸਿੱਖੀ ਟੇਵਾ। ਸਿਲਾ ਅਲੂਣੀ ਚਟਣੀ, ਸਾਧ ਨ ਪੂਜੈ ਲੱਖ ਲੱਖ ਮੇਵਾ। ਸਾਧ ਸੰਗਤ ਗੁਰ ਸ਼ਬਦ ਸਮੇਵਾ।
ਗੁਰਸਿੱਖੀ ਦਾ ਸਿੱਖਣਾ ਸ਼ਬਦ ਸੁਰਤ ਸਤ ਸੰਗਤ ਸਿੱਖੈ। ਗੁਰਸਿੱਖੀ ਦਾ ਲਿਖਣਾ ਗੁਰਬਾਣੀ ਸੁਣ ਸਮਝੈ ਲਿਖੈ। ਗੁਰਸਿੱਖੀ ਦਾ ਸਿਮਰਣੋ ਸਤਿਗੁਰ ਮੰਤ ਕੋਲੂ ਰਸ ਇਖੈ। ਗੁਰਸਿੱਖੀ ਦਾ ਵਰਤਮਾਨ ਚੰਦਨ ਵਾਸ ਨਿਵਾਸ ਬਿਰਖੈ। ਗੁਰਸਿੱਖੀ ਦਾ ਬੁੱਝਣਾ ਬੁੱਝ ਅਬੁੱਝ ਹੋਵੈ ਲੈ ਭਿਖੈ। ਸਾਧ ਸੰਗਤ ਗੁਰ ਸ਼ਬਦ ਸੁਣ ਨਾਮ ਦਾਨ ਇਸ਼ਨਾਨ ਸਰਖੈ। ਵਰਤਮਾਨ ਲੰਘ ਭੂਤ ਭਵਿਖੈ। ਗੁਰਸਿੱਖੀ ਦਾ ਬੋਲਣਾ ਹੋਏ ਮਿੱਠ ਬੋਲਾ ਲਿਖੈ ਨ ਲੇਖੈ। ਗੁਰਸਿੱਖੀ ਦਾ ਚੱਲਣਾ ਚੱਲੈ ਭੈ ਵਿੱਚ ਲੀਤੇ ਭੇਖੈ। ਗੁਰਸਿੱਖੀ ਦਾ ਰਾਹ ਇਹੋ ਗੁਰਮੁਖ ਚਾਲ ਚਲੈ ਸੋ ਦੇਖੈ। ਘਾਲ ਖਾਏ ਸੇਵਾ ਕਰੈ ਗੁਰ ਉਪਦੇਸ਼ ਅਵੇਸ ਵਿਸੇਖੈ। ਆਪ ਗਣਾਏ ਨ ਅੱਪੜੈ ਆਪ ਗਵਾਏ ਰੂਪ ਨ ਰੇਖੈ। ਮੁਰਦੇ ਵਾਂਗ ਮੁਰੀਦ ਹੋਏ ਗੁਰ ਗੋਰੀ ਵੜ ਅਲਖ ਅਲੇਖੈ। ਅੰਤ ਨ ਮੰਤ ਨ ਸੇਖ ਸਰੇਖੈ। ਗੁਰਸਿੱਖੀ ਦਾ ਸਿੱਖਣਾ ਗੁਰਸਿੱਖ ਸਿੱਖਣ ਬਜਰ ਭਾਰਾ। ਗੁਰਸਿੱਖੀ ਦਾ ਲਿਖਣਾ ਲੇਖ ਅਲੇਖ ਨ ਲਿਖਣ ਹਾਰਾ। ਗੁਰਸਿੱਖੀ ਦਾ ਤੋਲਣਾ ਤੁਲ ਨ ਤੋਲ ਤੁਲੈ ਤੁਲ ਧਾਰਾ। ਗੁਰਸਿੱਖੀ ਦਾ ਦੇਖਣਾ ਗੁਰਮੁਖ ਸਾਧ ਸੰਗਤ ਗੁਰਦੁਆਰਾ। ਗੁਰਸਿੱਖੀ ਦਾ ਚਖਣਾ ਸਾਧ ਸੰਗਤ ਗੁਰ ਸ਼ਬਦ ਵਿਚਾਰਾ। ਗੁਰਸਿੱਖੀ ਦਾ ਸਮਝਣਾ ਜੋਤੀ ਜੋਤ ਜਗਾਵਣ ਹਾਰਾ। ਗੁਰਮੁਖ ਸੁਖ ਫਲ ਪਿਰਮ ਪਿਆਰਾ। ਗੁਰਸਿੱਖੀ ਦਾ ਰੂਪ ਦੇਖ ਇਕ ਸਮਾਜ ਨ ਹੋਰ ਸਦੇਖੈ। ਗੁਰਸਿੱਖੀ ਦਾ ਚਖਣਾ ਲਖ ਅੰਮ੍ਰਿਤ ਫਲ ਫਿੱਕੈ ਲੇਖੈ। ਗੁਰਸਿੱਖੀ ਦਾ ਨਾਦ ਸੁਣ ਲੱਖ ਅਨਹਦ ਵਿਸਮਾਦ ਅਲੇਖੈ। ਗੁਰਸਿੱਖੀ ਦਾ ਪਰਸਣਾ ਠੰਡਾ ਤੱਤਾ ਭੇਖ ਅਭੇਖੈ। ਗੁਰਸਿੱਖੀ ਦੀ ਵਾਸ ਲੈ ਹੋਏ ਦੁਰਗੰਧ ਸੁਗੰਧ ਸਰੇਖੈ। ਗੁਰਸਿੱਖੀ ਮਰ ਜੀਵਣਾ ਭਾਏ ਭਗਤ ਭੈ ਨਿਮਖ ਨਿਮੇਖੈ। ਅਲੇਪ ਰਹੈ ਗੁਰ ਸ਼ਬਦ ਵਸੇਖੈ।
ਗੁਰਮੁਖ ਸੱਚਾ ਪੰਥ ਹੈ, ਸਿੱਖ ਸਹਿਜ ਘਰ ਜਾਏ ਖਲੋਵੈ। ਗੁਰਮੁਖ ਸੱਚ ਰਹਿ ਰਸ ਹੈ, ਪੈਰੀਂ ਪੈ ਪਾ ਖਾਕ ਜੋ ਹੋਵੈ। ਗੁਰਸਿੱਖੀ ਦਾ ਨਾਵਣਾ, ਗੁਰਮਤਿ ਲੈ ਦੁਰਮਤਿ ਮਲ ਧੋਵੈ। ਗੁਰਸਿੱਖੀ ਦਾ ਪੂਜਣਾ, ਗੁਰਸਿੱਖ ਪੂਜ ਪਿਰਮ ਰਸ ਪੋਵੈ। ਗੁਰਸਿੱਖੀ ਦਾ ਮੰਨਣਾ, ਗੁਰ ਬਚਨੀ ਗਲ ਹਾਰ ਪਰੋਵੈ। ਗੁਰਸਿੱਖੀ ਦਾ ਜੀਵਣਾ, ਜੀਵੰਦਿਆਂ ਮਰ ਹਉਮੈ ਖੋਵੈ। ਸਾਧ ਸੰਗਤ ਗੁਰ ਸ਼ਬਦ ਵਿਲੋਵੈ। ਗੁਰਮੁਖ ਸੁਖ ਫਲ ਖਾਵਣਾ, ਦੁਖ ਸੁਖ ਸਮ ਕਰ ਔਚਰ ਚਰਣਾ। ਗੁਰਸਿੱਖੀ ਦਾ ਗਾਵਣਾ, ਅੰਮ੍ਰਿਤ ਬਾਣੀ ਨਿਝਰ ਚਰਣਾ। ਗੁਰਸਿੱਖੀ ਧੀਰਜ ਧਰਮ ਪਿਰਮ ਪਿਆਲਾ ਅਜਰ ਜਰਣਾ। ਗੁਰਸਿੱਖੀ ਦਾ ਸੰਜਮੋ, ਡਰ ਨਿਡਰ ਨਿਡਰ ਮੁਚ ਡਰਨਾ। ਗੁਰਸਿੱਖੀ ਮਿਲ ਸਾਧ ਸੰਗ, ਸ਼ਬਦ ਸੁਰਤ ਜਗ ਦੁੱਤਰ ਤਰਣਾ। ਗੁਰਸਿੱਖੀ ਦਾ ਕਰਮ ਇਹੋ, ਗੁਰ ਫਰਮਾਏ ਗੁਰਸਿੱਖ ਕਰਨਾ। ਗੁਰ ਕਿਰਪਾ ਗੁਰ ਸਿੱਖ ਗੁਰ ਸਰਣਾ। ਵਾਸ ਸੁਵਾਸ ਨਿਵਾਸ ਕਰ, ਸਿੰਮਲ ਗੁਰਮੁਖ ਸੁਖ ਫਲ ਲਾਏ। ਸੋਇਨਾ ਹੋਏ ਮਨੂਰ ਮਿਲ, ਕਾਗੋਂ ਪਰਮਹੰਸ ਕਰਵਾਏ। ਪਸ਼ੂ ਪ੍ਰੇਤੋਂ ਦੇਵ ਕਰ, ਸਤਿਗੁਰ ਦੇਵ ਸੇਵ ਭੈ ਪਾਏ। ਸਭ ਨਿਧਾਨ ਰਖ ਸੰਖ ਵਿੱਚ, ਹਰ ਜੀ ਲੈ ਲੈ ਹੱਥ ਵਜਾਏ। ਪਤਿਤ ਉਧਾਰਨ ਆਖੀਐ, ਭਗਤ ਵਛਲ ਹੋਏ ਆਪ ਛਲਾਏ। ਗੁਣ ਕੀਤੇ ਗੁਣ ਕਰੇ ਜਗ, ਅਵਗੁਣ ਕੀਤੇ ਗੁਣ ਗੁਰ ਭਾਏ। ਪਰਉਪਕਾਰੀ ਜਗ ਵਿੱਚ ਆਏ। ਫਲ ਦੇ ਵਟ ਵਗਾਇਆ, ਤੱਛਣ ਹਾਰੈ ਤਾਰ ਤਰੰਦਾ। ਤੱਛੇ ਪੁੱਤ ਨ ਡੁੱਬਈ, ਪੁੱਤ ਵੈਰ ਜਲ ਜੀ ਨਾ ਧਰੰਦਾ। ਵਰਸੈ ਹੋਏ ਸਹੰਸ ਧਾਰ, ਮਿਲ ਮਿਲ ਗਿਲ ਜਲ ਨਿਵਾਣ ਚਲੰਦਾ। ਡੋਬੈ ਡੱਬੈ ਅਗਰਨੋ ਆਪ ਛੱਡ, ਪੁੱਤ ਪੈਜ ਰਖੰਦਾ। ਤਰ ਡੁੱਬੈ ਡੁੱਬਾ ਤਰੈ, ਜਿਣ ਹਾਰੈ ਹਾਰੈ ਸੋ ਜਣਿੰਦਾ। ਉਲਟਾ ਖੇਲ ਪਿਰਮੰਦਾ, ਪੈਰਾਂ ਉੱਪਰ ਸੀਸ ਨਵੰਦਾ। ਆਪੋ ਕਿਸੈ ਨਾ ਜਾਣੈ ਮੰਦਾ।
ਚਿਰ ਜੀਵਿਆਂ ਤੋਂ ਉੱਚਾ ਸੁਖ ਫਲ ਵਿੱਚ ਹੈ। ਧਰਤੀ ਪੈਰਾਂ ਹੇਠ ਹੈ, ਧਰਤੀ ਹੇਠ ਵਸੰਦਾ ਪਾਣੀ। ਪਾਣੀ ਚੱਲੈ ਨਿਵਾਣ ਨੂੰ, ਨਿਰਮਲ ਸੀਤਲ ਸੁਧ ਪਰਾਣੀ। ਬਹੁ ਰੰਗੀ ਇਕ ਰੰਗ ਹੈ, ਸਭਨਾ ਅੰਦਰ ਇੱਕੋ ਜਾਣੀ। ਤੱਤਾ ਹੋਵੈ ਧੁੱਪ ਵਿੱਚ, ਛਾਵੈ ਠੰਡਾ ਬਿਰਤੀ ਹਾਣੀ। ਤਪਦਾ ਪਰਉਪਕਾਰ ਨੂੰ, ਠੰਡੇ ਪਰਉਪਕਾਰ ਵਿਹਾਣੀ। ਅਗਨ ਬੁਝਾਏ ਤਪਤ ਵਿੱਚ, ਠੰਡਾ ਹੋਵੈ ਬਿਲਮ ਨ ਆਣੀ। ਗੁਰ ਸਿੱਖੀ ਦੀ ਇਹ ਨਿਸ਼ਾਨੀ। ਪਾਣੀ ਅੰਦਰ ਧਰਤ ਹੈ, ਧਰਤੀ ਅੰਦਰ ਪਾਣੀ ਵਸੈ। ਧਰਤੀ ਰੰਗ ਨ ਰੰਗ ਸਭ, ਧਰਤੀ ਸਾਉ ਨ ਸਭ ਰਸ ਰਸੈ। ਧਰਤੀ ਗੰਧ ਨ ਗੰਧ ਬਹੁ, ਧਰਤ ਨ ਰੂਪ ਅਨੂਪ ਤਰਸੈ। ਜਿਹਾ ਬੀਜੈ ਸੋ ਲੁਣੈ, ਕਰਮ ਭੂਮ ਸਭ ਕੋਈ ਦਸੈ। ਚੰਦਨ ਲੇਪ ਨ ਲੇਪ ਹੈ, ਕਰ ਮੂ ਕਰ ਮਲ ਮੂਤ ਕਸੂਤ ਨ ਧਸੈ। ਵੁੱਠੇ ਮੀਂਹ ਜਮਾਇਂਦੇ, ਡਬ ਲੱਗੈ ਅੰਗੂਰ ਵਿਗਸੈ। ਦੁਖ ਨ ਰੋਵੈ ਸੁਖ ਨ ਹਸੈ। ਪਿਛਲ ਰਾਤੀ ਜਾਗਣਾ, ਨਾਮ ਦਾਨ ਇਸ਼ਨਾਨ ਦਿੜਾਏ। ਮਿੱਠਾ ਬੋਲਣ ਨਿਵ ਚੱਲਣ, ਹੱਥੋਂ ਦੇ ਕੇ ਭਲਾ ਮਨਾਏ। ਥੋੜਾ ਸਵਣਾ ਖਾਵਣਾ, ਥੋੜਾ ਬੋਲਣ ਗੁਰਮਤਿ ਪਾਏ। ਘਾਲ ਖਾਏ ਸੁ ਕਿਰਤ ਕਰੈ, ਵੱਡਾ ਹੋਏ ਨ ਆਪ ਗਣਾਏ। ਸਾਧ ਸੰਗਤ ਮਿਲ ਗਾਵਦੇ, ਰਾਤ ਦਿਹੈ ਨਿਤ ਚਲ ਚਲ ਜਾਏ। ਸ਼ਬਦ ਸੁਰਤ ਪਰਚਾ ਕਰੈ, ਸਤਿਗੁਰ ਪਰਚੈ ਮਨ ਪਰਚਾਏ। ਆਸਾ ਵਿੱਚ ਨਿਰਾਸ ਬਿਲਾਏ। ਗੁਰ ਚੇਲਾ ਚੇਲਾ ਗੁਰੂ, ਗੁਰ ਸਿੱਖ ਸੁਣ ਗੁਰ ਸਿੱਖ ਸਦਾਵੈ। ਇਕ ਮਨ ਇਕ ਅਰਾਧਣਾ, ਬਾਹਰ ਜਾਂਦਾ ਵਰਜ ਰਹਾਵੈ। ਹੁਕਮੀ ਬੰਦਾ ਹੋਏ ਕੈ, ਖਸਮੇ ਦਾ ਭਾਣਾ ਤਿਸ ਭਾਵੈ। ਮੁਰਦਾ ਹੋਏ ਮੁਰੀਦ ਸੋਏ ਕੋ ਵਿਰਲਾ ਗੁਰ ਗੋਰ ਸਮਾਵੈ। ਪੈਰੀਂ ਪੈ ਪਖਾਕ ਹੋਏ, ਪੈਰਾਂ ਉੱਪਰ ਸੀਸ ਧਰਾਵੈ। ਆਪ ਗਵਾਏ ਆਪ ਹੋਏ, ਦੂਜਾ ਭਉ ਨ ਨਦਰੀ ਆਵੈ। ਗੁਰ ਸਿੱਖੀ ਗੁਰ ਸਿੱਖ ਕਮਾਵੈ।
ਤੇ ਵਿਰਲੇ ਸੰਸਾਰ ਵਿੱਚ ਦਰਸ਼ਨ ਜੋਤ ਪਤੰਗ ਮਿਲੰਦੇ। ਤੇ ਵਿਰਲੇ ਸੰਸਾਰ ਵਿੱਚ ਸ਼ਬਦ ਸੁਰਤ ਹੋਏ ਮਿਰਗ ਮਰੰਦੇ। ਤੇ ਵਿਰਲੇ ਸੰਸਾਰ ਵਿੱਚ ਚਰਨ ਕਮਲ ਹੋਏ ਭੰਵਰ ਵਸੰਦੇ। ਤੇ ਵਿਰਲੇ ਸੰਸਾਰ ਵਿੱਚ ਪਿਰਮ ਸਨੇਹੀ ਮੀਨ ਤਰੰਦੇ। ਤੇ ਵਿਰਲੇ ਸੰਸਾਰ ਵਿੱਚ ਗੁਰ ਸਿੱਖ ਗੁਰ ਸਿੱਖ ਸੇਵ ਕਰੰਦੇ। ਭੈ ਵਿੱਚ ਜੰਮਨ ਭੈ ਰਹਿਨ, ਭੈ ਵਿੱਚ ਮਰ ਗੁਰ ਸਿੱਖ ਜੀਵੰਦੇ। ਗੁਰਮੁਖ ਸੁਖ ਫਲ ਪਿਰਮ ਚਖੰਦੇ। ਲੱਖ ਜਪ ਤਪ ਲਖ ਸੰਜਮਾ, ਹੋਮ ਜਗ ਲਖ ਵਰਤ ਕਰੰਦੇ। ਲੱਖ ਤੀਰਥ ਲੱਖ ਉਲਖਾ, ਲੱਖ ਪੁਰੀਆ ਲੱਖ ਪੁਰਬ ਲਗੰਦੇ। ਦੇਵੀ ਦੇਵਲ ਦੇਹੁਰੇ, ਲੱਖ ਪੁਜਾਰੀ ਪੂਜ ਕਰੰਦੇ। ਜਲ ਥਲ ਮਹੀਅਲ ਭਰਮਦੇ, ਕਰਮ ਧਰਮ ਲੱਖ ਫੇਰ ਫਿਰੰਦੇ। ਲੱਖ ਪਰਬਤ ਵਣ ਖੰਡ ਲੱਖ, ਲੱਖ ਉਦਾਸੀ ਹੋਏ ਭਵੰਦੇ। ਅਗਨੀ ਅੰਗ ਜਲਾਇੰਦੇ, ਲੱਖ ਹਿਮਾਚਲ ਜਾਏ ਗਲੰਦੇ। ਗੁਰ ਸਿੱਖੀ ਸੁਖ ਤਿਲ ਨਾ ਲਹੰਦੇ। ਚਾਰ ਵਰਨ ਕਰ ਵਰਤਿਆ, ਵਰਨ ਚਿਹਨ ਕੇ ਨਦਰ ਨਾ ਆਇਆ। ਛੇ ਦਰਸ਼ਨ ਭੇਖ ਧਾਰੀਆਂ, ਦਰਸ਼ਨ ਵਿੱਚ ਨ ਦਰਸ਼ਨ ਪਾਇਆ। ਸੰਨਿਆਸੀ ਦਸ ਨਾਵ ਧਰ, ਨਾਉ ਗਣਾਏ ਨ ਨਾਉ ਧਿਆਇਆ। ਰਾਵਲ ਬਾਰਾਂ ਪੰਥ ਕਰ, ਗੁਰਮੁਖ ਪੰਥ ਨ ਅਲਖ ਲਖਾਇਆ। ਬਹੁ ਰੂਪੀ ਬਹੁ ਰੂਪੀਏ, ਰੂਪ ਨ ਰੇਖ ਨ ਲੇਖ ਮਿਟਾਇਆ। ਮਿਲ ਮਿਲ ਚਲਦੇ ਸੰਗ ਲੱਖ, ਸਾਧੂ ਸੰਗ ਨ ਰੰਗ ਰੰਗਾਇਆ। ਵਿਣ ਗੁਰ ਪੂਰੇ ਮੋਹਿ ਮਾਇਆ। ਕਿਰਸਾਨੀ ਕਿਰਸਾਨ ਕਰ, ਖੇਤ ਬੀਜ ਸੁਖ ਫਲ ਨਾ ਲਖੰਦੇ। ਵਣਜ ਕਰਨ ਵਪਾਰੀਏ, ਲੈ ਲਾਹਾ ਨਿਜ ਘਰ ਨਾ ਵਸੰਦੇ। ਚਾਕਰ ਕਰ ਕਰ ਚਾਕਰੀ, ਹਉਮੈ ਮਾਰ ਨ ਸੁਲਹ ਕਰੰਦੇ। ਪੁੰਨ ਦਾਨ ਚੰਗਿਆਈਆਂ, ਕਰ ਕਰ ਕਰਤਬ ਥਿਰ ਨਾ ਰਹੰਦੇ। ਰਾਜੇ ਪਰਜੇ ਹੋਏ ਕੈ, ਕਰ ਕਰ ਵਾਦ ਨ ਪਾਰ ਪਵੰਦੇ। ਗੁਰ ਸਿੱਖ ਸੁਣ ਗੁਰ ਸਿੱਖ ਹੋਏ, ਸਾਧ ਸੰਗਤ ਕਰ ਮੇਲ ਮਿਲੰਦੇ। ਗੁਰਮਤਿ ਚ ਗੁਰਮਤਿ ਚਲਦੇ ਵਿਰਲੇ ਬੰਦੇ।
ਗੁੰਗਾ ਗਾਵ ਨ ਜਾਣਈ, ਬੋਲਾ ਸੁਣੈ ਨ ਅੰਦਰ ਆਣੈ। ਅੰਨੈ ਦਿਸ ਨ ਆਵਈ, ਰਾਤ ਹਨੇਰੀ ਘਰ ਨ ਸਿੰਝਾਣੈ। ਚੱਲ ਨ ਸਕੈ ਪਿੰਗਲਾ ਲੂਲਾ, ਗਲ ਮਿਲ ਹੇਤ ਨ ਜਾਣੈ। ਸੰਡ ਸਪੁੱਤੀ ਨਾ ਥੀਐ, ਖੁਸਰੇ ਨਾਲ ਨ ਰਲੀਆਂ ਮਾਣੈ। ਜਣ ਜਣ ਪੁੱਤਾਂ ਮਾਈਆਂ, ਲਾਡਲੇ ਨਾਮ ਧਰੇਣ ਧਿਗਾਣੇ। ਗੁਰ ਸਿੱਖੀ ਸਤਿਗੁਰੂ ਵਿਣ ਸੂਰਜ ਜੋਤ ਨ ਹੋਏ ਟਟਾਣੈ। ਸਾਧ ਸੰਗਤ ਗੁਰ ਸ਼ਬਦ ਵਖਾਣੈ। ਲੱਖ ਧਿਆਨ ਸਮਾਧ ਲਾਏ, ਗੁਰਮੁਖ ਰੂਪ ਨ ਅੱਪੜ ਸਕੈ। ਲੱਖ ਗਿਆਨ ਵਖਾਣ ਕਰ, ਸ਼ਬਦ ਸੁਰਤ ਉਡਾਰੀ ਥਕੈ। ਬੁੱਧ ਬਲ ਬਚਨ ਵਿਵੇਕ ਲੱਖ, ਢਹਿ ਢਹਿ ਪਵਨ ਪਿਰਮ ਦਰ ਧੱਕੈ। ਜੋਗ ਭੋਗ ਬੈਰਾਗ ਲੱਖ, ਸਹਿ ਨ ਸਕੈ ਗੁਣ ਵਾਸ ਮਹਕੈ। ਲੱਖ ਅਚਰਜ ਅਚਰਜ ਹੋਏ, ਅਬਿਗਤ ਗਤ ਅਬਿਗਤ ਵਿੱਚ ਅਕੈ। ਵਿਸਮਾਦੀ ਵਿਸਮਾਦ ਲੱਖ, ਅਕਥ ਕਥਾ ਵਿੱਚ ਸਹਿਮ ਸਹਕੈ। ਗੁਰ ਸਿੱਖੀ ਦੈ ਅੱਖ ਫਰਕੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।